ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਸਵੇਰ ਦੇ 6 ਵੱਜ ਚੁੱਕੇ ਨੇਗੇ। ਹਜੇ ਹਨੇਰਾ ਬਹੁਤ ਜ਼ਿਆਦਾ ਹੈਗਾ, ਹਨੇਰਾ ਤੇ ਦੇਖੋ, ਹਨੇਰਾ ਹੀ ਹਨੇਰਾ ਪਿਆ ਹੈ। ਤਾਂ ਇੱਥੇ ਲਾਈਟਾਂ ਨੇਗੀਆਂ, ਕਿਉਂ ਤੁਹਾਨੂੰ ਪਤਾ ਹੀ ਹੈ 6 ਵਜੇ ਭੈਣਾਂ ਨੂੰ ਕਿੰਨਾ ਹਨੇਰਾ ਹੁੰਦਾ, 7 ਵਜੇ, ਹੁਣ 6 ਵਜੇ। ਤੇ ਆਪਾਂ ਨੇ ਧਾਰਾਂ ਧੂਰਾਂ ਕੱਢ ਲਈਆਂ ਨੇ, ਬਾਰ ਸਾਫ਼ ਕਰਿਆ ਇਹ ਸਾਰੀਆਂ ਆਂਢਣਾਂ ਗੁਆਂਢਣਾਂ ਬਾਰ ਸਾਫ਼ ਕਰਿਆ ਪਿਆ, ਤੁਹਾਨੂੰ ਦਿਖਾਉਣੇ ਆਂਗੇ। ਤੇ ਸਾਡੀ ਟੂਬ ਬਾਹਰਲੀ ਮੱਚੀ ਪਈ ਸੀ, ਕੱਲ੍ਹ ਦੁਬਾਰੇ ਲਾਈ ਹੈਗੀ, ਦੁਬਾਰੇ ਨਵੀਂ ਲਿਆ ਕੇ ਲਾਈ ਹੈਗੀ, ਕਿਉਂਕਿ ਬਾਰ 'ਚ ਹਨਾ ਧੂੰਈਂ ਹੁੰਦੀ ਹੈਗੀ। ਧੂੰਈਂ ਕਰਕੇ ਨਾ ਫਿਰ ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਦਿਨ ਚੜ੍ਹੇ ਬਾਰ ਸੰਭਰਦੇ ਜਦੋਂ ਬੰਦੇ ਧੂੰਈਂ ਤੇ ਆ ਜਾਂਦੇ ਨੇਗੇ, ਵੀ ਤੁਸੀਂ ਟੂਬ ਚੜ੍ਹਾ ਦਿਓ, ਤੇ ਫਿਰ ਬੰਦਿਆਂ ਦੇ ਵਿੱਚ ਬਾਰ ਸੰਭਰਨਾ ਔਖਾ ਹੋ ਜਾਂਦਾ। 7 ਕੁ ਵਜੇ ਅੱਧੇ ਘੰਟੇ ਨੂੰ ਬਸ ਧੂੰਈਂ ਲੱਗ ਜੂ ਅੱਧੇ ਘੰਟੇ ਨੂੰ। ਤੇ ਹੁਣ ਮੈਂ ਬਾਰ ਦੀ ਸਫਾਈ ਸਫੂਈ ਕਰਕੇ ਤੇ ਹੁਣ ਗੋਹਾ ਸਿੱਟਣਾ। ਗੁਰਮਨ ਨਹਾਉਣ ਗਈ ਹੋਈ ਹੈ, ਗੁਰਮਨ ਤੋਂ ਬਾਅਦ ਸੁਖਮਨ ਨਹਾਊਗੀ। ਤੇ ਮੈਂ ਨਹਾਈ, ਸਰਦਾਰ ਜੀ ਨਹਾ ਕੇ ਗੁਰਦੁਆਰੇ ਚਲੇ ਗਏ। ਤੇ ਮੈਂ ਹੁਣ ਗੋਹਾ ਸਿੱਟਣ ਜਾਂਦੀ ਸੀਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬੱਚਿਆਂ ਦੇ ਸਕੂਲ ਖੁੱਲ੍ਹ ਗਏ ਤੇ ਸਕੂਲ ਵੈਨ ਅੱਜ 9 ਵਜੇ ਆਊ, ਪਹਿਲਾਂ 8:30 ਆਉਂਦੀ ਹੁੰਦੀ ਸੀ, ਅੱਧਾ ਘੰਟਾ ਲੇਟ ਹੋਰ ਕਰਤੀ। ਤੇ ਤੁਹਾਨੂੰ ਦਿਖਾਉਣੇ ਆ ਆਪਾਂ ਬਾਰ ਦਾ ਵਿਊ ਕਿਸ ਤਰ੍ਹਾਂ ਦਾ ਹੈਗਾ। ਕੈਮਰਾ ਚੇਂਜ ਕਰਕੇ ਦਿਖਾਉਣੇ ਆ। ਟੂਬ ਆਪਾਂ ਇਸ ਤਰ੍ਹਾਂ ਲਾਤੀ। ਦੇਖੋ ਆਪਣੇ ਨਾ ਬਾਰ 'ਚ ਚਾਨਣ ਹੀ ਚਾਨਣ ਹੋ ਗਿਆ, ਸਾਰਿਆਂ ਦੇ ਬਾਰ ਸਾਫ਼ ਕਰੇ ਪਏ ਨੇ। ਇੱਕ ਕਮੈਂਟ ਆਇਆ ਸੀ ਭੈਣ ਦਾ, ਕਹਿੰਦੀ ਭੈਣੇ ਤੁਸੀਂ ਬਾਰ ਦੀ ਵੀਡੀਓ ਨਹੀਂ ਬਣਾਉਂਦੇ, ਬਾਹਰੇ ਨਹੀਂ ਨਿਕਲਦੇ। ਬਾਹਰ ਵਿੱਚ ਹੋਰ ਧੂੰਈਂ ਆ, ਧੂੰਈਂ ਹੁਣ ਦਿਖਾ ਕੇ ਆਉਣੀ ਆ, ਬਸ ਅੱਧੇ ਘੰਟੇ ਨੂੰ ਇੱਥੇ ਰੌਣਕ ਲੱਗ ਜੂ। ਅਰੇ ਲੱਕੜਾਂ ਮੋਟੀਆਂ ਮੋਟੀਆਂ ਇੱਥੇ ਧਰੀਆਂ ਪਈਆਂ ਨੇ, ਸਾਰਾ ਦਿਨ ਧੂੰਈਂ ਚੱਲੂਗੀ ਇੱਥੇ। ਭੈਣ ਕੇ ਬਾਰ 'ਚ ਧੂੰਈਂ ਹੁੰਦੀ ਹੈ, ਕਿਉਂਕਿ ਇੱਥੇ ਬੈਠਣ ਨੂੰ ਠੀਕ ਰਹਿੰਦਾ ਹੈ ਨਾ, ਤੇ ਬੈਠਣ ਨੂੰ ਠੀਕ ਰਹਿੰਦਾ ਗਾ, ਫਿਰ ਧੂੰਈਂ ਦਾ ਹੋ ਜਾਂਦਾ। ਸਾਰਿਆਂ ਨੇ ਬਾਰ ਸੁਨੇਹਾ ਸੁਨੇਹਾ ਸਾਫ਼ ਕਰਤੇ। ਬਾਹਰੋਂ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਤੁਸੀਂ ਬਾਰ ਦੀ ਵੀਡੀਓ ਨਹੀਂ ਬਣਾਉਂਦੇ, ਹੈ ਨਾ। ਲੋ ਜੀ, ਆਪਾਂ ਨੇ ਪਰਦੇ ਆਪਾਂ ਲਾ ਲੈਣੇ ਹੁੰਦੇ ਆ, ਫਿਰ ਇੰਨੇ ਕੁ ਚੱਕ ਦੇਣੇ, ਹੁਣ ਪਰਾਂ ਕਰ ਲਾਂਗੇ, ਹੈ ਨਾ, ਕਿਉਂਕਿ ਫਿਰ ਬਾਰ ਦੀ ਨਿਗਾਹ ਨਹੀਂ ਰਹਿੰਦੀ। ਇਕੱਠੇ ਕਰ ਦੇਣੇ, ਇਕੱਠੇ ਕਰਕੇ ਫਿਰ ਮੈਂ ਆਹ ਕੀਲੇ ਤੇ ਟੰਗ ਦੇਣੀ ਆ।
ਇਸ ਤਰ੍ਹਾਂ ਫਿਰ ਮੈਂ ਇਸ ਤਰ੍ਹਾਂ ਇਕੱਠੇ ਕਰ ਦੇਣੀ ਆਂਗੀ, ਕਿਉਂਕਿ ਕੱਲ੍ਹ ਪੋਚੇ ਲੱਗੇ ਸੀ, ਇੱਕ ਦਿਨ ਛੱਡ ਕੇ ਲਾਉਣੇ ਆ, ਸੁੱਕੇ ਨਹੀਂ ਹੈਗੇ ਹਜੇ ਵੀ। ਕੱਲ੍ਹ ਦੇ ਪੋਚੇ ਲੱਗੇ ਨੇ। ਹਜੇ ਬਿਸਤਰੇ ਬੁਸਤਰੇ ਚੱਕਣ ਵਾਲੇ ਪਏ ਨੇ ਅੰਦਰੋਂ ਵੀ, ਕਿਉਂਕਿ ਉਹ ਸੁਖਮਨ ਹੋਰੀਂ ਚੱਕ ਦੇਣਗੀਆਂ, ਅੱਜ ਲੇਟ ਜਾਣਗੀਆਂ। ਚਾਹ ਪਾਣੀ ਸਾਰਿਆਂ ਨੇ ਪੀ ਲਿਆ ਗਾ। ਇਸ ਤਰ੍ਹਾਂ ਕੰਮ ਹੋ ਗਏ। ਭਾਂਡੇ ਇਕੱਠੇ ਕਰੇ ਪਏ ਨੇ, ਵਿਹਲੇ ਕਰ ਕਰਕੇ ਮਾਂਜਦੀ ਆਂ ਹੁਣ। ਪਹਿਲਾਂ ਮੈਂ ਗੋਹਾ ਸੁੱਟ ਕੇ ਆਉਣੀ ਆ, ਆ ਕੇ ਮਾਂਜੂ, ਕਿਉਂਕਿ ਇੱਥੇ ਫਿਰ ਦਿਸਣ ਜੇ ਲੱਗ ਜੂਗਾ। ਧਾਰਾਂ ਧੂਰਾਂ ਆਪਾਂ ਨੇ ਕੱਢ ਲਈਆਂ ਨੇ ਤੇ ਇੱਧਰੋਂ ਕੱਚਾ ਵਿਹੜਾ ਤਾਂ ਮੈਂ ਸੰਭਰਤਾ, ਹਜੇ ਪੱਕਾ ਰਹਿੰਦਾ ਹੈਗਾ। ਕੱਚਾ ਨਾ ਉਹ ਬਾਥਰੂਮ ਵਾਲੇ ਵਿਹੜੇ ਦੀ ਚਾਨਣ ਹੈਗਾ। ਆ ਇੱਥੇ ਬੱਲਬ ਲਵਾਵਾਂਗੇ ਇੱਥੇ, ਫਿਰ ਆਹ ਵਿਹੜਾ ਵੀ ਨੇਰੇ ਸੰਭਰਿਆ ਜਾਇਆ ਕਰੂ। ਜਦੋਂ ਕੱਲੀ ਹੁੰਦੀ ਆ ਫਿਰ ਉਦੋਂ ਫਿਰ ਨੇਰੇ ਉੱਠ ਕੇ ਮਾਂਜਾ ਵੱਜ ਜਾ ਕਰੂ ਹਨਾ। ਇੱਕ ਮੈਨੂੰ ਸੱਪ ਸਲੂੰਡੀਆਂ ਤੋਂ ਡਰ ਲੱਗਦਾ ਬਾਹਲਾ ਨੇਰੇ, ਤਾਂ ਨਹੀਂ ਮੈਂ ਮਾਂਜਾ ਚੱਕਦੀ। ਕੇਰਾਂ ਮੇਰੇ ਨਾਲ ਹੋਈ ਸੀ ਗੱਲ, ਤੇ ਨਾ ਮੈਂ ਸੰਭਰਨ ਲੱਗ ਗਈ, ਗਰਮੀਆਂ ਦਾ ਮਹੀਨਾ ਜਿਹਾ ਸੀਗਾ, ਪਤਾ ਨਹੀਂ ਸੱਪ ਪਤਾ ਨਹੀਂ ਕਿਹਨੇ ਮਾਰ ਕੇ ਸਿੱਟਿਆ, ਛੋਟਾ ਜਿਹਾ ਦੋ ਕੁ ਗਿੱਠਾਂ ਸੱਪ। ਮੈਂ ਮਾਂਜੇ ਨਾਲ ਹੀ ਖਿੱਚੀ ਤੁਰੀ ਆ। ਮੈਂ ਕਿਹਾ ਵੀ ਇਹ ਮਾਂਜੇ ਨਾਲ ਹੂੰਝਿਆ ਕਿਉਂ ਨਹੀਂ ਜਾਂਦਾ, ਮੈਂ ਠੇਡਾ ਮਾਰਿਆ। ਜਦੋਂ ਦਿਨ ਚੜ੍ਹੇ ਦੇਖਿਆ ਉਹ ਸੱਪ। ਤਾਂ ਹੀ ਫਿਰ ਹਨੇਰੇ ਮੈਂ ਮਾਂਜਾ ਨਹੀਂ ਚੱਕਦੀ ਹੈਗੀ, ਉਦੋਂ ਨਹੀਂ ਡਰਦੀ। 2 ਸਾਲਾਂ ਦੀ ਗੱਲ ਹੈ ਇਹ। ਲੋ ਜੀ, ਆਪਾਂ ਫਿਰ ਮਿਲਦੇ ਆਂਗੇ। ਬਾਬਾ ਜੀ ਕੀਰਤਨ ਕਰੀ ਜਾਂਦੇ ਨੇ, ਹਜੇ ਭੋਗ ਪਊਗਾ 7 ਵਜੇ। ਜਦੋਂ 7 ਵਜੇ ਭੋਗ ਪੈ ਗਿਆ, ਉਹਦੇ ਨਾਲ ਦੀ ਨਾਲ ਆਪਣੀ ਧੂਣੀ ਸਟਾਰਟ ਹੋ ਜਾਊਗੀ। ਅੱਜ ਕੋਰਾ ਜੰਮਿਆ ਹੋਇਆ ਲੱਗਦਾ ਰੇ। ਦੇਖੋ, ਚਿੱਟਾ ਚਿੱਟਾ ਹੋਇਆ ਪਿਆ, ਮੇਥੇ ਚਿੱਟੇ ਚਿੱਟੇ ਹੋਏ ਪਏ ਨੇ। ਧਨੀਏ ਤੇ ਨਹੀਂ ਹੈਗਾ, ਮੇਥਿਆਂ ਤੇ ਹੈਗਾ। ਕੱਪੜਾ ਤੇ ਘੋਲ ਹੋਈ ਜਾਂਦਾ ਸਾਰਾ ਦਿਨ। ਪਹਿਲਾਂ ਉਹ ਮੋਟੇ ਮੋਟੇ ਧੋਤੇ ਨੇ ਤੁਹਾਡੇ ਪਿਓ ਧੀ ਦੇ। ਉਹ ਜਿਹੜਾ ਟਰੈਕ ਸੂਟ ਨੇ, ਉਹ ਤੇ ਇੱਕ ਦਿਨ ਰੱਖ ਲਿਆ ਕਰੋ, ਇੰਨੇ ਮੋਟੇ।
ਲਿਬੜ ਜਾਂਦਾ, ਮੈਂ ਕੀ ਕਰਾਂ? ਜੇ ਲਿਬੜ ਜਾਂਦਾ ਫਿਰ ਲਾਹੁਣਾ ਪੈਂਦਾ।
ਇੱਕ ਦਿਨ ਧੋ ਕੇ ਚਾਰ ਦਿਨ ਸੁੱਕਦੇ ਨਹੀਂ ਜੇ ਵੱਡੇ। ਹੁਣ ਤਾਂ ਧੁੱਪਾਂ ਪੈਣ ਲੱਗ ਗਿਆ, 2 ਦਿਨ ਹੋ ਗਏ ਸੁੱਕ ਜਾਂਦੇ ਨੇ। ਤੇ ਹਜੇ ਉਹ ਕੋਠੇ ਵਾਲੇ ਪਾ ਕੇ ਆਈ ਆਂ ਕੱਢ ਕੇ। ਸਾਰੇ ਕੰਮ ਹੋ ਗਏ, ਕੱਲਾ ਝਾੜੂ ਰਹਿ ਗਿਆ, 2 ਘੰਟੇ ਦਾ ਕੰਮ ਰਹਿ ਗਿਆ ਡੂਢ ਦਾ। 10, 9:45 ਹੋ ਗਏ ਹੋਣਗੇ, ਆਏਂ ਨਹੀਂ ਪਤਾ 10 ਹੀ ਵੱਜ ਗਏ ਹੋਣ। ਕਿਉਂਕਿ ਜਵਾਕਾਂ ਦੀ ਵੈਨ ਲੇਟ ਜਾਂਦੀ ਆ, ਫਿਰ ਹਨਾ ਐ ਹੋ ਜਾਂਦਾ ਵੀ ਆਹ ਕੰਮ ਕਰਾਂਗੇ ਜਵਾਕਾਂ ਨੂੰ ਤੋਰ ਕੇ, ਆਹ ਕੰਮ ਕਰਾਂਗੇ ਜਵਾਕਾਂ ਨੂੰ ਤੋਰ ਕੇ। ਤੇ ਵੱਡੀ ਨੇ ਹਨਾ, ਖੇਚਲ ਤਾਂ ਓਨੀ ਹੋ ਜਾਂਦੀ ਹੈ। ਉਹ ਰੀਬਨ ਪਾ ਕੇ ਗੁੱਤਾਂ ਕਰਨੀਆਂ ਹੁੰਦੀਆਂ, ਰੀਬਨ ਪਾ ਕੇ ਉਹਨਾਂ ਤੋਂ ਗੁੱਤਾਂ ਨਹੀਂ ਹੁੰਦੀਆਂ।
ਟੱਬਰ ਨੂੰ ਟੱਬਰ ਦਾ ਨਾਂ ਨਹੀਂ, ਕੱਪੜੇ ਇੰਨੇ ਹੋ ਜਾਂਦੇ। ਕੋਟੀਆਂ, ਸਵੈਟਰ, ਸਲੈਸਾਂ, ਜਰਾਬਾਂ।
ਬੂਟ ਇਹ ਧੋਤੇ ਮੇਰੇ?
ਹੈਂ?
ਬੂਟ ਧੋਤੇ?
ਬੂਟ ਮੈਂ ਸੰਭਰਦਾ, ਫੇਰ ਧੋਊਂਗੀ। ਹਜੇ ਆ ਹੈਗੇ ਨੇ।
ਅੱਜ ਪਾਏ ਨੇ ਇਹ।
ਅੱਜ ਪਾਏ ਨੇ। ਉਹਦੇ ਭੋਗ ਤੇ ਆ ਪਾ ਕੇ ਲੈ ਗਏ, ਨਵੇਂ ਤੋਂ ਚ ਪਾਏ ਨੇ ਤੇਰੇ।
ਮੈਨੂੰ ਪਤਾ ਹੀ ਲੱਗਿਆ, ਮੈਂ ਕਿਤੇ
ਵੀ ਚਲੇ ਵੀ ਨਵੀਂ ਨੇ, ਧੋਤੇ ਤੀ ਉਹਦੇ।
ਮੈਨੂੰ ਪਤਾ ਨਹੀਂ ਲੱਗਿਆ, ਮੈਂ ਕਿਹਾ ਕਿਤੇ ਇਹੀ ਨਵੇਂ ਨੇ।
ਨਾ, ਫਿਰ ਧੋ ਕੇ ਨਵੇਂ ਨਿਕਲੇ ਆਉਂਦੇ, ਨਵੇਂ ਸੂਟ ਨੇ, ਆਹ ਬੂਟ ਨੇ। ਆਹ ਤੇ ਮੈਂ ਕੋਠੇ ਤੇ ਗੇੜਾ ਲੱਗਿਆ ਨਹੀਂ। ਸੁੱਕਣੇ ਸੁੱਕਣੇ ਮਸਾਂ ਪਾ ਕੇ ਆਈ ਤੜਕੇ ਕੱਲ੍ਹ ਵਾਲੇ ਜਿਹੜੇ ਸੁੱਕੇ ਨਹੀਂ ਤੇ ਸੁੱਕ ਜਾਣਗੇ ਉਹ ਤਾਂ ਇੱਥੇ। ਗਾਜਰਾਂ ਪੱਟ ਦਿਓ ਚੰਗਾ। ਹੁਣ ਮੁੱਲ ਕਿਉਂ ਲੈਣੀਆਂ ਨੇ, ਘਰੇ ਹੋਈਆਂ ਪਈਆਂ ਨੇ। ਜਦੋਂ ਮੈਂ ਖਿੱਚਦੀ ਆ ਉੱਤੋਂ ਟੁੱਟ ਜਾਂਦਾ ਸੇਜਾ ਜਾ।
ਖੁਰਪੀ ਕਿੱਥੇ ਹੈ?
ਖੁਰਪੀ ਇੱਥੇ ਪਈ ਤੀ ਬਾੜੀ 'ਚ। ਚਲੋ ਜੀ, ਆਪਾਂ ਹੁਣ ਕੱਪੜੇ ਧੋ ਕੇ ਜਰਾਬਾਂ ਜਰੂਬਾਂ ਜਿਹੀਆਂ ਰਹਿ ਗਈਆਂ ਨਿੱਕੀਆਂ ਮੋਟੀਆਂ ਪਾਉਣ ਵਾਲੀਆਂ, ਸੁੱਕਣੀਆਂ, ਉਹ ਪਾ ਲੈਣੇ ਆ। ਜਰਾਬਾਂ ਜਿਹੀਆਂ। ਉੱਤੋਂ ਟੁੱਟ ਜਾਂਦਾ ਸੇਜਾ, ਹੈ।
ਸੰਘਣੀਆਂ ਜ਼ਿਆਦਾ ਨੇ।
ਸੰਘਣੀਆਂ ਜ਼ਿਆਦਾ ਕਰਕੇ ਪਤਲੀਆਂ ਹੋਣਗੀਆਂ ਨਾ।
ਇਹ ਤਾਂ ਮਾੜੀਆਂ ਮਾੜੀਆਂ ਨੇ ਹਜੇ ਤਾਂ।
ਹੈਂ?
ਲੈ, ਹਜੇ ਕਿਹੜੀਆਂ ਨੇ ਦਾਲ ਵਾਲੀਆਂ, ਲੈ।
ਉਹ ਵੱਟ ਤੇ ਦੇਖੋ, ਉਧਰ ਤੇ ਮੈਨੂੰ ਮੋਟੀਆਂ ਲੱਗੀਆਂ ਉਹਦੇ। ਮੈਂ ਖਿੱਚੀ ਦੀ ਇੱਕ ਖਾਧੀਆਂ ਤੇ ਦੋ ਗਾਜਰਾਂ। ਉਹ ਵੱਟ ਤੇ ਦੇਖੀ।
ਲੈ, ਇਹ ਤਾਂ ਮਾੜੀਆਂ ਮਾੜੀਆਂ ਨੇ।
ਇਹ ਤਾਂ ਬੀਜੀਆਂ ਤਾਂ ਕੱਸੂ ਦੇ ਮਹੀਨੇ ਦੀਆਂ ਨੇ। ਆਹ ਵੱਟ ਤੇ ਹੋ ਕੇ ਦੇਖ। ਇੱਧਰ ਨਾ ਪੱਟ
ਸਿੱਧੀ ਆ, ਉਹ ਵੱਡੀ ਹੈ। ਉਹ ਦੇਖ, ਆਹ ਸਿੱਧੀ ਹੈ।
ਹਾਂ, ਫਿਰ ਇੱਧਰ ਵੱਟ ਤੇ ਸਿੱਧੀਆਂ ਨੇ। ਆਹ ਵੱਟ ਤੇ ਦੇਖ ਲਾ, ਮਗਰੋਂ ਪੱਟ ਲਾਂਗੇ। ਆਪਣੇ ਮੇਥੇ ਪਸੇਤੇ ਫੱਗਣ ਚੇਤ ਤੇ ਕਮਾਹ ਤਾਂ ਮੁੱਕਦੇ ਨਹੀਂ। ਇਹਦੀ ਚੌਥੀ ਵਾੜ ਹੋ ਗਈ ਆ ਮੇਥਿਆਂ ਦੀ, ਦੇਖ ਲੈ। ਇੱਧਰ ਜੀ ਆ, ਇੱਧਰ ਮੋਟੀਆਂ ਨੇ। ਆਹ ਵੱਟ ਕੇ ਯਾਰ ਸਿੰਗਲ ਜੀਆਂ ਤੇ। ਜਿਹੜੇ ਕੈਰੀਆਂ ਕੈਰੀਆਂ ਨੇ, ਆਹ ਬਹੁ ਪਹਿਲੀ ਵੱਟ ਤੇ ਦੇਖ ਪਹਿਲਾਂ। ਬੂਟ ਵੀ ਭਿਉਂਤੇ ਜਾਣਗੇ ਮੇਰੇ ਵੀ, ਰਬੜ ਦੇ ਬੂਟ ਪਾਏ ਹੋਏ ਨੇ ਸੋਡੇ ਵੀ। ਤਰੇਲ ਬਾਹਲੀ ਪੈਂਦੀ ਆ ਸਵੇਰੇ ਸਵੇਰੇ।
ਇਹ ਵੀ ਸੰਘਣੀਆਂ ਨੇ।
ਹੈਂ?
ਉਨੀਆਂ ਸੰਘਣੀਆਂ ਨੇ।
ਇੰਨੀਆਂ ਸੰਘਣੀਆਂ ਬੀਜਤੀਆਂ ਔਰ ਤੁਸੀਂ ਨੇ। ਗਾਜਰ ਤਾਂ ਮਾੜੀ ਸਿੱਧੀ ਲੋਟ ਆਉਂਦੀ ਆ। ਉਹ ਜਿਹੜੀਆਂ ਹੁਣ ਸਿੱਧੀਆਂ ਨੇਗੀਆਂ, ਉਹ ਫਿਰ ਨਿੱਸਰ ਜਾਣਗੀਆਂ। ਇਹ ਤਾਂ ਸਾਨੂੰ ਕਿੰਨਾ ਚਿਰ ਨਹੀਂ ਮੁੱਕਣੀਆਂ ਇਹ ਤਾਂ ਗਾਜਰਾਂ। ਮਤਲਬ ਬੈਂਗਣੀ ਵੀ ਲੱਗੀ ਪਈ ਆ, ਹਨਾ।
ਪੱਟ ਦੋ ਫਿਰ, ਕਿੱਲੋ ਕੁ ਬਸ ਮੁੱਕਦੀਆਂ ਨਹੀਂ ਆਪਾਂ ਨੂੰ। ਬੈਂਗਣੀ ਕਮਲਾਈ ਖੜੀ ਆ ਉਹਦੇ ਨਾਲ, ਠੰਡ ਨਾਲ ਕਮਲਾਈ ਖੜੇ ਨੇ ਬੂਟੇ ਬੈਂਗਣੀ ਦੇ। ਆ ਬੇਲ ਜੀ ਐਤਕੀਂ ਜੜ੍ਹੋਂ ਪੱਟਾਂਗੇ ਅੰਗੂਰਾਂ ਦੀ, ਆ ਮੋਟੀਆਂ ਨੇ।
ਜਿਹੜੀ ਕੋਈ ਸਿੱਧੀ ਆ ਜਾਂਦੀ ਆ, ਉਹ ਮੋਟੀ ਹੈ।
ਮੇਥੇ ਦੀ ਭਾਜੀ ਤਾਂ ਵਿੱਚ ਮੇਥੇ ਪਾ ਲਾਂਗੇ, ਮੇਥੀ ਪਾ ਲਾਂਗੇ। ਮੇਥੀ ਵੀ ਬਹੁਤ ਸੋਹਣੀ ਖੜੀ ਹੈਗੀ। ਮੇਥੀ ਪਾ ਕੇ ਗਾਜਰਾਂ ਬਾਹਲੀਆਂ ਵਧੀਆ ਬਣਦੀਆਂ ਨੇ ਜੀ। ਚਲ ਪੱਟ ਲਿਆਇਓ ਇਹ ਚ ਫਿਰ, ਮੈਂ ਤਾਂ ਹੁਣ ਉਹ ਕਰਦੀ।
ਕਿੰਨੀਆਂ ਕੁ ਪੱਟਣੀਆਂ, ਦੇਖ ਲਾ।
ਹੈਂ? ਲੋ ਜੀ, ਜਿਹੜਾ ਟਾਈਮ ਹੋ ਗਿਆ, 11:30 ਹੋ ਗਏ ਨੇ, ਹੁਣ ਕੰਮ ਨਿਬੜੇ ਨੇਗੇ। ਤੇ ਬਹੁਤ ਸਾਫ ਸਫਾਈ ਦਾ ਬਹੁਤ ਜ਼ਿਆਦਾ ਕੰਮ ਹੋ ਜਾਂਦਾ ਹੈ ਨਾ। ਤੇ ਅੱਜ ਮੈਂ <laughs> ਗੁਰਮਨ ਵਾਲੀ ਟੋਪੀ ਲੈ ਲਈ, ਮੇਰਾ ਮਾਫਰਲ ਗਿੱਲਾ ਸੀਗਾ ਤੇ ਧੋਤਾ ਗਾ, ਲਿਬੜ ਗਿਆ। ਹੁਣ ਦੁਬਾਰੇ ਦਾ ਸੰਭਰ ਕੇ ਸਿੱਟ ਕੇ ਆਈ ਹਾਂ ਜਦੋਂ ਉਰੋਂ, ਫਿਰ ਗੋਹਾ ਜਿਹਾ ਲੱਗ ਗਿਆ ਉੱਤੇ, ਮੈਂ ਹੁਣ ਧੋ ਕੇ ਸੁੱਕਣਾ ਪਾਇਆ ਹੈਗਾ। ਇੱਕ ਪਾਟ ਗਿਆ, ਹੁਣ ਹੋਰ ਲਿਆਊਂ ਜਿੱਦੇ ਸ਼ਹਿਰ ਗਈ ਹੈ ਨਾ। ਤੇ ਮਾਸੀ ਲੱਗੀ ਹੈਗੀ ਮੇਥੇ ਮੂਥੇ ਵੱਢ ਕੇ, ਮੇਥੀ ਮੂਥੀ ਵੱਢ ਕੇ, ਕਿਉਂਕਿ ਇਹਨੇ ਧਰਨਾ ਸਾਗ। ਮੈਨੂੰ ਕਹਿੰਦੀ ਮੇਰੇ ਕੋਲੇ ਆ ਜੀਂ, ਮੈਂ ਕੱਲੀ ਆਂਗੀ। ਦੇਖਦੀ ਆਂ ਬਿੰਦ ਕੁ ਹੁਣ ਦਮ ਲੈ ਕੇ ਫਿਰ ਮਾਸੀ ਕੋਲੇ ਜਾਊਂਗੀ। ਚਾਹ ਪੀ ਕੇ ਗਾਜਰਾਂ ਕੱਟੀਆਂ ਨੇਗੀਆਂ, ਬਣਾਉਣ ਨੂੰ ਸਬਜ਼ੀ ਪਈ ਆ, ਤੜਕੇ ਬਣਾਉਣੀ ਹੋਣਗੇ, ਤੜਕੇ ਬਣਾ ਲਾਂਗੇ ਸੁਨੇਹਾ। ਚਾਹ ਦੇ ਭਾਂਡੇ ਮਾਂਜਣ ਵਾਲੇ ਬਣੇ, ਚਾਹ ਪੀ ਕੇ ਮੈਂ ਗਾਜਰਾਂ ਲੈ ਕੇ ਬਹਿ ਗਈ। ਘਰ ਦੀਆਂ ਗਾਜਰਾਂ ਚੂਣ ਪੂਣ ਜੀ ਹੁੰਦੀ ਆ, ਇਹਨਾਂ ਹੀ ਦੇਖੋ ਦਸ ਸਬਜ਼ੀ ਕਿੰਨੀ ਵਧੀਆ ਬਣੂਗੀ। ਲੇਟੀ ਦਾ ਪਤੀਲਾ ਫੇਰ ਪਾਊਂ ਉਹਨਾਂ ਨੂੰ ਬੰਨ੍ਹ ਕੇ ਕੇਰਾਂ। ਅੱਜ ਤਾਂ ਹੱਡ ਜੇ ਖੋਲ ਤੇ ਧੁੱਪ ਨੇ। ਧੁੱਪ ਗੋਲੀਆਂ ਵੀ ਲੱਗੀਆਂ ਨਹੀਂ ਅੱਜ, ਕੰਮਾਂ 'ਚ ਇੰਨੀ ਬਿਜ਼ੀ ਰਹੀ। ਅੱਜ ਸਾਰੀਆਂ ਇੱਧਰ ਬੰਨੀਆਂ ਪਈਆਂ ਨੇ।
ਦਾਣਾ ਪਾਇਆ ਨਹੀਂ ਜੀ?
ਦਾਣਾ ਤਾਂ ਪਾਇਆ ਪਿਆ, ਚੂਣ ਭੂਣ ਜੀ ਨੂੰ ਮੈਂ ਸਾਰੀ ਨੂੰ ਪਹਿਲਾਂ ਚੂਣ ਭੂਣ ਨੂੰ ਕਰਦੀ ਆ। ਪਤਾ ਚੂਣ ਭੂਣ ਜੀ ਪਹਿਲਾਂ ਉਹ ਆਪਾਂ ਵੱਢਦੀ ਹੈ। ਆ ਜਿੰਨਾ ਕਹਿੰਦਾ ਹੁੰਦਾ ਨਿੱਕਾ ਹੈਗਾ, ਓਨਾ ਹੀ ਤਿੱਖਾ ਹੈਗਾ। ਜਿੰਨ ਕਟਰੂ ਤੇ ਆ ਕੇ ਕੱਟੀਆਂ ਜਿਹੀਆਂ ਬਾਹਲਾ ਤੰਗ ਕਰਦੀਆਂ ਨੇ। ਹਟ ਜਾਗਾ ਫਿਰ, ਐ ਛੇਤੀ ਵਗ ਜਾਏਗੀ। ਹਟ। ਇਹਨਾਂ ਨੂੰ ਮੇਰਾ ਦਾਣਾ ਵੀ ਰਹਿੰਦਾ ਹੋਊਗਾ।
ਪਾਇਆ ਤਾਂ ਪਿਆ।
ਪਾਇਆ ਪਿਆ? ਭੁੱਲ ਜਾਣੀ ਆ ਕਿਹੜਾ। ਹੁਣ ਛੇਤੀ ਨੱਬ ਚੁੰਘਣ ਦੀ ਹੋ ਜਾਂਦੀ ਹੈ ਬੇਟਾਈਮਾ। ਹੋ ਜਾ।
ਹੁਣ ਤੁਹਾਨੂੰ ਹੀ ਛੱਡੂੰਗੀ ਅੰਮਾ। ਨਵ੍ਹਾਈਆਂ ਨੇ ਪਰਸੋਂ ਅਸੀਂ ਮੱਝਾਂ, ਆਰਾਮ ਨਾਲ ਖੜੀਆਂ ਰਹੀਆਂ। ਦੰਦੀਆਂ ਵਾਹੀਆਂ ਹੋਈਆਂ ਪਈਆਂ ਨੇ, ਠੰਡ 'ਚ ਹੀ ਨਵ੍ਹਾਤੀਆਂ ਮੈਂ ਤੇ ਸਰਦਾਰ ਜੀ ਨੇ ਧੁੰਦ 'ਚ। ਮੈਸਾਂ ਦਾ ਬੁਰਾ ਹਾਲ ਹੋਇਆ ਪਿਆ ਸੀ। ਹਾਏ! ਵਾਹ, ਦਾਣੇ ਨੂੰ ਦੱਸ ਤੂੰ।
ਇਹ ਸੜੀ ਜਿਹੀ ਹੋਈ ਨੇ, ਲਿੱਸੀ ਜਿਹੀ।
ਇਹ ਲਿੱਸੀ ਹੈ, ਮਤਲਬ ਇਹ ਜੂਨਾ ਜਾਨਾ ਤੇ ਡਾਕਟਰ ਨੂੰ ਦਿਖਾਉਣ ਵਾਲੀ ਹੈ ਇਹ। ਊਂ ਤਾਂ ਉਹ ਛੋਟੀ ਹੈ, ਉਹ ਵੱਡੀ ਆ, ਮਹੀਨਾ ਡੂਢ ਮਹੀਨਾ।
ਉਹ ਤਾਂ ਐਂ ਲੱਗਦਾ ਜਿਵੇਂ ਅੱਧਾ ਸਾਲ ਵੱਡੀ ਹੁੰਦੀ ਇਹਦੇ ਨਾਲੋਂ।
ਇਹਨੂੰ ਥੋੜੀ ਜਿਹੀ ਫੀਡ ਚ ਆ ਰਿਹਾ ਕਰੂੰ ਹੁਣ ਮੈਂ। ਲੇਟੀ, ਆਹ ਲੇਟੀ। ਲਿੱਸੀ ਜਿਹੀ ਬਾਹਲੀ ਹੋ ਗਈ ਤੇ ਬੈਠਾ ਮੁਟਕੀ ਜਿਹੀ ਮਾਰੀ ਬੈਠੀ ਰਹਿੰਦੀ, ਮੁਟਕੀ ਜਿਹੀ ਮਾਰੀ।
ਦਾਣੇ ਨੂੰ ਬਾਹਲਾ ਮਰਦੀ ਐ।
ਕੱਖ ਜੇ ਵੀ ਘੱਟ ਹੀ ਖਾਂਦੀ ਆ, ਪਤਾ ਨਹੀਂ ਕੀ ਗੱਲ।
ਮੈਂ ਤਾਂ ਐਂ ਕਹਿੰਦਾ 24 ਘੰਟੇ ਦਾਣੇ ਹੀ ਪਈ ਜਾਵੇ ਮੈਨੂੰ।
ਆਹ ਵਾਲੀ ਉਹ ਹੈ। ਇਹ ਵਾਲੀ ਖਰਾਬ ਹੈ ਜੀ। ਹਾਂ। ਇਹ ਨੇ ਘਰ ਦੀਆਂ ਸਰਦਾਰੀ, ਸਰਦਾਰੀ ਹੈ ਨਾ ਘਰਾਂ ਦੀ। ਹਟ। ਆ ਜਾ। ਲੋ ਜੀ, ਆਪਾਂ ਨੇ ਨਾ, ਆਏ ਹਾਏ, ਕਾਂਸ ਤੋਂ ਉੱਪਰਲੀ ਤੋਂ ਹੱਥੋਂ ਹੱਥ ਨਾਲ ਗਾਹਾਂ ਵਗ ਗਈ। ਮੱਝਾਂ ਬੰਨ੍ਹ ਆਏ, ਮੱਝਾਂ ਬੰਨ੍ਹ ਕੇ ਮੇਥੇ ਵੀ ਤੋੜ ਲਿਆਏ। ਹੋ ਗਈ। ਆਏ ਹਾਏ। ਇੱਕ ਮੇਰਾ ਇਹ ਗੱਲ ਯਾਦ ਆ ਗਈ ਹੈ ਨਾ, ਮੈਂ ਮੱਝਾਂ ਬੰਨ੍ਹਦੀ ਐ ਕਹਿੰਦੀ ਸੀ ਰਾਣੀਆਂ ਨੇ ਇਹ, ਹੈ ਨਾ, ਇਹਨਾਂ ਨਾਲ ਘਰ ਦੀ ਸਰਦਾਰੀ ਹੈ, ਹੈ ਨਾ। ਇਹ ਤਾਂ ਸਾਰਿਆਂ ਨੂੰ ਹੀ ਪਤਾ ਵੀ ਮੱਝਾਂ ਨਾਲ ਘਰ ਦੀ ਸਰਦਾਰੀ ਹੈ, ਹੈ ਨਾ। ਜਦੋਂ ਅੱਗੇ, ਹੈ ਨਾ, ਪਿੱਛੇ ਜਾਂ ਆਪਣੇ ਦਾਦੇ ਜਾਂ ਨਾਨੇ, ਹੈ ਨਾ, ਆਪਦੀ ਧੀ ਦਾ ਰਿਸ਼ਤਾ ਦੇਖਣ ਜਾਂਦੇ, ਉਹ ਹੀ ਦੇਖਦੇ ਵੀ ਚੂਹੇ ਹੈਗੇ ਨੇ। ਜਿਹੜੇ ਘਰੇ ਕਹਿੰਦੇ ਚੂਹੇ ਹੁੰਦੇ ਨਾ, ਉਹ ਘਰੇ ਰਿਸ਼ਤਾ ਚੁੱਪ ਚਾਪ ਕਰਕੇ ਕਰ ਆਉਂਦੇ, ਕਿਉਂਕਿ ਕਹਿੰਦੇ ਨੇ ਜਿੱਥੇ ਕਣਕ ਆ ਉੱਥੇ ਹੀ ਚੂਹੇ ਨੇ। ਤੇ ਇੱਕ ਉਹ ਖੁਰਲੀ ਦੇਖਦੇ ਹੁੰਦੇ ਵੀ ਮੱਝਾਂ ਹੈਗੀਆਂ ਨੇ ਮੇਰੀ ਧੀ ਨੂੰ ਗੋਹਾ ਸਿੱਟਣ ਨੂੰ, ਮੇਰੀ ਧੀ ਨੂੰ ਚੋਣ ਨੂੰ, ਹੈ ਨਾ, ਵੀ ਮੱਝਾਂ ਹੈਗੀਆਂ ਨੇ ਘਰੇ।
ਅੱਗੇ ਰਿਸ਼ਤਾ ਕਰਨ ਲੱਗੇ ਹਨਾ, ਇਹ ਦੇਖਦੇ, ਹੁਣ ਉਹ ਜ਼ਮਾਨਾ ਉਲਟ ਹੋ ਗਿਆ ਹਨਾ। ਹੁਣ ਇਹ ਦੇਖਦੇ ਨੇ ਹਨਾ ਵੀ ਸਾਡੀ ਕੁੜੀ ਦੇ ਸਹੁਰੇ ਕਿਤੇ ਖੇਤੀ ਤਾਂ ਨਹੀਂ ਕਰਦੇ, ਉਹਨਾਂ ਦੇ ਵੀ ਮਾਲ ਪਸ਼ੂ ਤਾਂ ਨਹੀਂ ਬਾਹਲਾ ਹੈਗਾ, ਵੀ ਇੱਕ ਮੈਂਸ ਹੋਵੇ ਜਾਂ ਦੋ ਹਨਾ। ਮੈਸਾਂ ਜੱਟ ਜ਼ਿਮੀਂਦਾਰ ਹਰ ਇੱਕ ਹੀ ਭਾਲਦਾ, ਕਿਉਂਕਿ ਜਿਹੜੀ ਮੁੱਲ ਦੀ ਚੀਜ਼ ਹੁੰਦੀ ਹੈ ਉਹ ਪਿਓਰ ਨਹੀਂ ਹੁੰਦੀ। ਘਰ ਦੀ ਆਪਾਂ ਦਹੀਂ ਵੀ ਪਿਓਰ ਖਾਂਦੇ ਹਾਂ, ਘਿਓ ਵੀ ਪਿਓਰ ਖਾਂਦੇ ਆਂਗੇ, ਦੁੱਧ ਵੀ ਪਿਓਰ ਆ ਪੀਂਦੇ ਆਂਗੇ ਹਨਾ। ਤੇ ਖਾਸ ਕਰਕੇ ਪਿੰਡਾਂ ਦੇ ਵਿੱਚ ਬਿਮਾਰੀਆਂ ਘੱਟ ਨੇ, ਸ਼ਹਿਰਾਂ ਦੇ ਵਿੱਚ ਜ਼ਿਆਦਾ ਬਿਮਾਰੀਆਂ ਨੇਗੀਆਂ, ਕਿਉਂਕਿ ਪਿੰਡਾਂ ਦੇ ਵਿੱਚ ਸਬਜ਼ੀ ਵੀ ਜ਼ਿਆਦਾਤਰ ਖੇਤੋਂ ਹੀ ਆਉਂਦੀ ਆ, ਦੁੱਧ ਵੀ ਹਨਾ। ਦੁੱਧ ਤੋਂ ਬਣਨ ਵਾਲੀਆਂ ਕਿੰਨੀਆਂ ਚੀਜ਼ਾਂ ਨੇਗੀਆਂ, ਜਿਨ੍ਹਾਂ ਦੇ ਘਰੇ ਹਰ ਵਕਤ ਦੁੱਧ ਰਹਿੰਦਾ, ਨਾ ਤਾਂ ਉਹ ਕਦੇ ਮੁੱਲ ਦਾ ਪਨੀਰ ਲਿਆਉਣ, ਨਾ ਉਹ ਮੁੱਲ ਦੀ ਕਿਤੇ ਦਹੀਂ ਲਿਆਉਣ, ਨਾ ਉਹ ਮੁੱਲ ਦਾ ਕਿਤੇ ਘਿਓ ਲੈਣ ਹਨਾ। ਮੇਰੇ ਵਰਗੀਆਂ ਹਨਾ ਭੈਣਾਂ ਐਂ ਕਹਿ ਦਿੰਦੀਆਂ ਨੇ, ਭੈਣ ਵੀ ਮੇਰੇ ਕੋਲੇ ਪਿਓਰ ਘਿਓ ਪਿਆ, ਲੈਣਾ ਜਿਹਨੇ ਲੈ ਲਓ ਹਨਾ। ਤੇ ਜਿਹਦੇ ਕੋਲ ਨਹੀਂ ਹੁੰਦਾ, ਪਿੰਡਾਂ 'ਚ ਜਿਹਦੇ ਕੋਲ ਬਾਕੀ ਸਿਰੇ ਨਹੀਂ ਹੁੰਦਾ, ਕੋਈ ਦਰਾਣੀ ਆ, ਕੋਈ ਜਠਾਣੀ ਆ, ਕੋਈ ਨਣਦ ਆ, ਉਹ ਇੱਕ ਦੂਜੀ ਤੋਂ ਉਧਾਰਾ ਲੈ ਲੈਂਦੀਆਂ ਨੇ ਵੀ ਹੁਣ ਭੈਣ ਮੇਰੀ ਮੱਝ ਹਟੀ ਹੋਈ ਆ, ਹੁਣ ਮੇਰੇ ਘਿਓ ਦਾ ਤੋੜਾ ਪੈ ਗਿਆ, ਤੂੰ ਮੈਨੂੰ 2 ਕਿੱਲੋ ਦੇ ਜਾਂ 4 ਕਿੱਲੋ ਜਾਂ ਭਾਂਡਾ, ਉਹ ਕੋਈ ਕਿੱਲੋਆਂ ਨਾਲ ਕਿਹੜਾ ਵੀ ਮਿਣ ਕੇ ਦੇ ਦਿੰਦੇ ਹੁੰਦੇ ਹਨਾ ਭਾਂਡਾ, ਵੀ ਉਹੀ ਭਾਂਡਾ ਚੱਲ ਮੈਂ ਤੈਨੂੰ ਫੇਰ ਜਦੋਂ ਮੇਰੇ ਕੋਈ ਘਿਓ ਹੋ ਗਿਆ ਵੀ ਹੋਰੋਂ, ਜਾਂ ਕਿਸੇ ਵੀ ਭੈਣ ਦੇ ਬੱਚਾ ਹੋਣਾ ਹਨਾ, ਨੂੰਹ ਧੀ ਦੇ ਬੱਚਾ ਹੋਣਾ, ਰਿਸ਼ਤੇਦਾਰ ਭੈਣ ਭਾਈ ਇਸ ਤਰ੍ਹਾਂ ਹੀ ਘਿਓ ਦੇ ਦਿੰਦਾ ਵੀ ਜਾਪੇ ਵਾਲੀ ਨੂੰ ਪੁੰਨ ਹੈਗਾ ਵੀ ਹਨਾ, ਉਹਨਾਂ ਦੇ ਦੁੱਧ ਨਹੀਂ, ਘਿਓ ਘੱਟ ਆ, ਦੁੱਧ ਘੱਟ ਆ। ਤੇ ਜ਼ਿਆਦਾਤਰ ਹੁਣ ਵਾਲਾ ਦੇਣ ਵਾਲਾ ਵੀ ਕੀ ਕਰੂਗਾ ਹਨਾ, ਜੇ ਆਪਾਂ ਕਿਸੇ ਗਰੀਬ ਨੂੰ ਦੇਵਾਂਗੇ ਤਾਂ ਕਹਾਂਗੇ ਵੀ ਘਿਓ ਦੇਵਾਂਗੇ ਹਨਾ, ਵੀ ਪੁੰਨ ਹੈਗਾ, ਤਾਂ ਪਤਾ ਨਹੀਂ ਆਲੇ ਚਿੱਤ 'ਚ ਐਂ ਜਾਂਦਾ, ਦੇਣ ਨੂੰ ਵੀ ਜੀਅ ਨਹੀਂ ਕਰਦਾ ਹਨਾ, ਵੀ ਕੁਛ ਕਰਾ ਕੇ ਨਾ ਦੇ ਦੇਣ। ਜ਼ਿਆਦਾਤਰ ਇਹ ਹੋ ਰਿਹਾ ਵੀ ਕਰਨ ਕਰਾਉਣ ਵਾਲੇ ਜ਼ਿਆਦਾਤਰ ਇਹ ਹੋ ਰਿਹਾ ਵੀ ਕੁਛ ਕਰਕੇ ਨਾ ਦੇ ਦੇਣ ਹਨਾ। ਬਹੁਤ ਥਾਵੇਂ ਹੁੰਦਾ ਵੀ ਹੈ, ਹਰ ਇੱਕ ਕੋਈ ਹੁੰਦਾ ਵੀ ਨਹੀਂ ਹਨਾ ਕਰਨ ਕਰਾਉਣ ਵਾਲਾ, ਪਰ ਐਂ ਦੇਣ ਨੂੰ ਜੀਅ ਵੀ ਨਹੀਂ ਕਰਦਾ ਹੈਗਾ। ਤੇ ਭਈ ਆਪਾਂ ਤਾਂ ਹੀ ਕਹਿਣੇ ਆ। ਬਾਕੀ ਇੱਕ ਕਮੈਂਟ ਆਉਂਦਾ ਸੀਗਾ, ਆਇਆ ਸੀਗਾ, ਕਹਿੰਦੀ ਭੈਣੇ ਤੁਸੀਂ ਇੰਨੀਆਂ ਮੱਝਾਂ ਨਾ ਰੱਖਿਆ ਕਰੋ, ਵੀ ਖਾਣ ਪੀਣ ਜੋਗਰੀ ਇੱਕ ਜਾਂ ਦੋ ਮੱਝਾਂ ਰੱਖ ਲਿਆ ਕਰੋ। ਦੇਖ ਭੈਣੇ ਹਨਾ, ਵੀ ਆਪਾਂ ਇੰਨੇ ਤਾਂ ਵੀ ਵੱਡੇ ਹੈ ਨਹੀਂ ਗੇ, ਤੇ ਆਪਾਂ ਕਹਿ ਦਿੰਦੇ ਮੱਝਾਂ 'ਚ ਕੁਛ ਬਚਦਾ ਨਹੀਂ, ਸਾਨੂੰ ਤਾਂ ਭਾਈ ਬਹੁਤ ਕੁਛ ਬਚਦਾ ਹੈਗਾ। ਜਿਹੜਾ ਕੁਛ ਸਾਨੂੰ ਬਚਦਾ ਗਾ, ਵਾਹਿਗੁਰੂ ਸਭ ਨੂੰ ਹੀ ਬਚਾਵੇ ਹਨਾ। ਇਹ ਆਪਦੀ ਘਰ ਦੀ ਮਿਹਨਤ ਹੈ, ਕੋਈ ਅਸੀਂ ਇਹਨਾਂ 'ਚੋਂ ਕੋਈ ਮੱਝ ਸਾਡੀ ਮੁੱਲ ਨਹੀਂ ਲੈਤੀ ਹੋਈ, ਸਾਰੀਆਂ ਘਰ ਦੀਆਂ ਪਾਲੀਆਂ ਹੋਈਆਂ ਕੱਟੀਆਂ ਨੇਗੀਆਂ। ਤੁਸੀਂ ਵਲੌਗ 'ਚ ਦੇਖਦੇ ਹੋ, ਆਏ ਸਾਲ ਮੈਂ ਇੱਕ ਅੱਧੀ ਮੱਝ ਵੀ ਸੇਲ ਕਰਦੀ ਆਂਗੀ, ਪਰ ਮੈਂ ਕਦੇ ਲੈਤੀ ਨਹੀਂ ਹੈਗੀ। ਪਹਿਲਾਂ ਲੈਤੀਆਂ ਸੀ ਇੱਕ ਦੋ, ਤੇ ਉਹ ਖਰਾਬ ਜਿਹੀ ਨਿਕਲੀਆਂ, ਫਿਰ ਵੇਚਤੀਆਂ। ਹੁਣ ਤਾਂ ਸੁੱਖ ਨਾਲ ਮੇਰੇ ਆਪਦੀ ਹਨਾ, ਆਏ ਸਾਲ ਇੱਕ ਮੱਝ ਵੇਚਦਾ ਨਹੀਂ ਹੁੰਦੀ ਆਂਗੀ। ਐਤਕੀਂ ਬਸ ਵੇਚਣ ਔਰ ਰੱਜੇ ਜੀ ਕਰੀਆਂ ਕਰਦੇ ਕਰਦਿਆਂ ਨੇ ਰੱਖ ਲਈ ਮੱਝ, ਤੇ ਸਮਾਂ ਹੁਣ ਸਾਨੂੰ ਔਖਾ ਹੋਇਆ ਪਿਆ ਸਿਆਲ 'ਚ, ਕਿਉਂਕਿ ਥੋੜ੍ਹੇ ਜਿਹੇ ਪਸ਼ੂ ਵੱਧ ਹੋਏ ਪਏ ਨੇ, 5, 10 ਪਸ਼ੂ, ਅੱਠ ਪਸ਼ੂਆਂ ਤੱਕ ਤਾਂ ਕੋਈ ਜ਼ਿਆਦਾ ਨਹੀਂ ਹੁੰਦੀ ਇੱਕ ਭੈਣ ਨੂੰ ਪਾਲਣੇ ਪਸ਼ੂ। ਨੇ ਆਪਦਾ ਸਰੀਰ ਹੈ ਨਾ ਸਮਿਆ ਰਹਿੰਦਾ ਗਾ। ਨੇ ਆਪਾਂ ਉਹੀ ਗੱਲ ਆ, ਜੇ ਕਿਸੇ ਕੋਲ ਬਿੰਦ ਝੱਟ ਖੜਾਂਗੇ, ਅਗਲਾ ਕਹਿੰਦਾ ਵਿਹਲੀ ਹੈ ਇਹ ਤਾਂ, ਹੈ ਨਾ, ਇਹਦੇ ਕਿਹੜਾ ਕੋਈ ਕੰਮ ਆ। ਅਗਲਾ ਜਰਕ ਦੇ ਕਹਿ ਜਾਂਦਾ। ਹਰ ਇੱਕ ਜਦੋਂ ਆਪਾਂ ਇੱਕ ਥਾਵੇਂ ਬੈਠੇ ਰਹਾਂਗੇ, ਬੈਠੇ ਰਹਾਂਗੇ, ਫਿਰ ਅਗਲਾ ਐਂ ਕਰੂ ਵੀ ਇਹਨੂੰ ਕੋਈ ਕੰਮ ਹੀ ਨਹੀਂ, ਸਾਡੇ ਸਿਰਹਾਣੇ ਬੈਠੀ ਰਹਿੰਦੀ ਹੈ, ਹੈ ਨਾ। ਤੇ ਆਪਾਂ ਆਪਦੇ ਕੰਮ 'ਚ ਬਿਜੀ ਰਹੋ, ਮਸਤ ਰਹੋ, ਲੋਕਾਂ ਦੀ ਪਰਵਾਹ ਨਾ ਕਰੋ, ਹੈ ਨਾ। ਤੇ ਬਾਕੀ ਤੇ ਬਸ ਹੁਣ ਵਧੀਆ ਬਚਤ ਹੈਗੀ, ਪਿਓਰ ਚੀਜ਼ ਖਾਂਦੇ ਆਂਗੇ। ਪਰ ਸਾਨੂੰ ਇੱਕ ਮੱਝ ਦੇ ਦੁੱਧ ਨਾਲ ਸਰਦਾ ਵੀ ਨਹੀਂ ਹੈਗਾ, ਕਿਉਂਕਿ ਹਰ ਵਕਤ ਆਪਣੇ ਖੇਤੀ ਦਾ ਧੰਦਾ ਹੈਗਾ, ਹੈ ਨਾ। ਕਦੇ ਸੱਜਿਓਂ ਕਦੇ ਖੱਬਿਓਂ, ਪਿੰਡ ਗਲੀ 'ਚ ਹੁਣ ਵਿਆਹਾਂ ਦਾ ਜ਼ੋਰ ਹੈ। ਤੇ ਹਰ ਇੱਕ ਦਿਨ ਦੋ ਘਰਾਂ ਦੀ, ਇੱਕ ਘਰ ਦੇ ਪਿੰਡ 'ਚ ਦੁੱਧ ਜਾਂਦਾ, ਕਿਸੇ ਦੇ ਸਹਿਜ ਪਾਠ ਜੀ ਦੇ ਭੋਗ ਨੇ, ਕਿਸੇ ਦੇ ਅਖੰਡ ਪਾਠ ਜੀ ਦੇ ਭੋਗ ਨੇ, ਕੋਈ ਗੁਰਦੁਆਰੇ ਪ੍ਰੋਗਰਾਮ ਹੈ, ਕਿਸੇ, ਹੈ ਨਾ, ਲੋੜਵੰਦ ਨੂੰ ਚਾਹੀਦਾ ਦੁੱਧ, ਹੈ ਨਾ, ਤੇ ਦਿੰਦੇ ਆਂਗੇ ਫਿਰ ਉਹੋ ਜਿਹਾ। ਚਲੋ ਜੀ, ਆਪਾਂ ਗੱਲਾਂ ਬਹੁਤ ਕਰ ਲਈਆਂ ਨੇ ਤੇ ਹੁਣ ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਸਵੇਰ ਦੀ ਕੰਮ ਕਰਕੇ ਨਾ ਇੱਥੇ ਧੁੱਪੇ ਸਬਜ਼ੀ ਕੱਟ ਲਈ ਤੇ ਥੋੜ੍ਹਾ ਜਿਹਾ ਟਾਈਮ ਮੋਬਾਈਲ ਦੇਖ ਲਿਆ, ਕੁਛ ਟਾਈਮ ਪੈ ਗਈ। ਫਿਰ ਸਰਦਾਰ ਜੀ ਉਹ ਸਪਰੇਅ ਕਰਨ ਗਏ ਹੋਏ ਸੀ ਕਣਕ ਤੇ, ਫਿਰ ਉਹ ਆ ਗਏ, ਉਹਨਾਂ ਨੂੰ ਚਾਹ ਕਰਕੇ ਦਿੱਤੀ ਨਾ ਆਪ ਪੀਤੀ। ਫਿਰ ਹੁਣ ਉਹ ਗਾਜਰਾਂ ਚੀਰ ਕੇ ਮੱਝਾਂ ਬੰਨ੍ਹ ਆਈ। ਬਸ ਇਸ ਤਰ੍ਹਾਂ ਦੇ ਆਪਣੇ ਕੰਮ ਨੇ। ਤੇ ਖੁਸ਼ ਰਹੋ, ਹੱਸਦੇ ਰਹੋ, ਵੱਸਦੇ ਰਹੋ, ਹੈ ਨਾ। ਕਿਸੇ ਦੀ ਪਰਵਾਹ ਨਾ ਕਰੋ ਸਾਰੀ, ਤੇ ਆਪਦੇ ਕੰਮ 'ਚ ਮਸਤ ਰਹੋ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਤੇ ਹਰ ਰੋਜ਼ ਵੀਡੀਓ ਸਾਰੀਆਂ ਭੈਣਾਂ ਜ਼ਰੂਰ ਦੇਖਿਆ ਕਰੋ। ਮੈਨੂੰ ਪੂਰੀ ਉਮੀਦ ਹੈ ਤੇ ਮੈਨੂੰ ਪੂਰੀ ਆਸ ਹੈ ਤੇ ਮੈਨੂੰ ਤੁਸੀਂ ਇੱਕ ਦਿਨ ਜ਼ਰੂਰ ਸਪੋਰਟ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।